ਆਵਾਜ਼ ਦਿੱਤੇ ਅੱਜ ਜ਼ਿਲ੍ਹਾ ਮਰਸਾੜ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਲੋ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜਿਸ ਦਾ ਮੁੱਖ ਮਕਸਦ ਹੈ ਜੋ ਕਿ 225 ਦੀ 5 ਸਤੰਬਰ ਵਾਲੇ ਦਿਨ ਤਾਂਤਨਗੁਰ ਗੋਮਸ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ ਸੋ ਇਸੇ ਸੰਬੰਧ ਦੇ ਵਿੱਚ ਅੱਜ ਸਵਾਖ ਵਖ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ ਸਰਕਾਰ ਦੇ ਪਾਸੋਂ ਜੋ ਹਰ ਸਾਲ ਹੀ ਨੋਟੀਫਿਕੇਸ਼ਨ ਹੁੰਦਾ ਗਾਈਟਡ ਛੁੱਟੀ ਦਾ ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਆਨੰਦਪੁਰ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਕੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ ਉਸ ਦੇ ਵਿੱਚ ਬਾਬਾ ਜੀ ਦੇ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮੱਜਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ ਸੰਤ ਸਮਾਜ ਦੇ ਨਾਲ مشਵਰਾ ਕਰਕੇ ਬਣਾਈ ਜਾਵੇ ਉਸ ਦੇ ਸੰਬੰਧ ਦੇ ਵਿੱਚ ਅੱਜ ਇਹ ਦੀ ਇਕਤਰਤਾ ਹੋਈ ਹੈ ਦੇਹ ਦੇ ਵਾਤੇ ਸਾਡੇ ਐਸਡੀ ਸਰਦਾਰ ਗੁਰਬਖਸ਼ ਸਿੰਘ ਜੀ ਅਧਿਕਾਰ ਸੰਘਰਸ਼ ਪਾਰਟੀ ਵੱਲੋਂ ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਵਜਬੀ ਸਿੱਖ ਦਾਲ 1926 ਦੇ ਚੇਅਰਮੈਨ ਸਾਡੇ ਨਾਲ ਬੈਠਿਆ ਹਨ ਸਰਦਾਰ ਦਰਬਖਸ਼ ਸਿੰਘ ਜੀ ਅਨਗੜ ਪ੍ਰਧਾਨ ਮਲਕੀਤ ਸਿੰਘ ਜੀ ਖਾਲਸਾ ਇਸੇ ਤਰ੍ਹਾਂ ਹੀ ਡੀਪੀਆਈ ਪਾਰਟੀ ਤੋਂ ਸਤਨਾਮ ਸਿੰਘ ਜੀ ਆਏ ਹੋਏ ਹਨ ਨਾਲ ਅੰਬੇਡਕਰ ਸਮਾਜ ਦਾਲ ਤੋਂ ਪ੍ਰਧਾਨ ਸ਼ਨੀ ਦਾਨਵ ਜੀ ਆਏ ਹੋਏ ਹਨ ਪਾਇ ਬਲਜੀਤ ਸਿੰਘ ਜੀ ਪ੍ਰਧਾਨ ਸਾਡੇ ਸਭ ਤੋਂ ਪ੍ਰਾਤਨ ਗੁਰਦੁਆਰਾ ਰਤਨ ਸਿੰਘ ਜੀ ông ਬਾਬਾ ਜੀਵਨ ਸਿੰਘ ਜੀ ਸਾਰੇ ਅੰਮ੍ਰਿਤਸਰ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅੱਜ ਦੀ ਇਹ ਇਕੱਤਰਤਾ ਹੈ ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੇ ਸਾਂਝੇ ਤੌਰ ਤੇ ਮੰਗਿਆ ਕਿ 5 ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਸੋ ਖਾਸ ਕਰਕੇ ਪੰਜਾਬ ਦੀ ਧਰਤੀ ਹੈ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਮذਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਬੇਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ। ਸੋ 4 ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ 5 ਸਤੰਬਰ ਵਾਲੇ ਦਿਨ ਰਾਤ 12 ਵਜੇ ਤੱਕ ਵੱਡੇ ਪ੍ਰੋਗਰਾਮ ਵੱਡੇ ਸਮਾਗਮ ਚੱਲਦੇ ਹਨ। ਸਰਕਾਰ ਦੇ ਨਮਾਇਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ। ਤੇ ਜਿਸ ਤਰ੍ਹਾਂ ਬੱਚਿਆਂ ਨੇ ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗ ਆ ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਹੈ ਕਿ ਪੱਕੇ ਤੌਰ ਤੇ ਹੀ 5 ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲਣੇ ਪੈਂਦੇ ਹਨ ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮੁਜਾਰੇ ਕਰਕੇ ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ ਹੋਰ ਜਿੰਨੇ ਵੀ ਸਾਰੇ ਮਹਾਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ 160 ਪੈਣ ਛੁੱਟੀਆਂ ਪੰਜਾਬ ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੇਲੇ ਸਰਕਾਰ ਵੀ ਕੰਨ ਕੇ ਸਮਾਰਦੀ ਹੈ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਆ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ ਤਾਂ ਜੋ 1 ਮਹੀਨੇ ਦਾ ਸਮਾਂ ਰਹਿ ਗਿਆ ਵਾ ਜਿਹੜੀਆਂ ਜਥੇਬੰਦੀਆਂ ਹਨ ਸੰਗਤਾਂ ਹਨ ਉਹਨਾਂ ਨੇ ਆਪਣੀ ਤਿਆਰੀ ਕਰਨੀ ਹੈ ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਅਰੰਭੀਆਂ ਜਾ ਚੁੱਕੀਆਂ ਹਨ ਦੂਜੀ ਗੱਲ ਸਰਕਾਰ ਦੇ ਵੱਲੋਂ 2016 ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਤੇ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮذਬੀ ਸਿੱਖ ਕੌਮ ਦੀ ਜਿਹੜੀ ਹੈ ਸਨਮਾਨ ਵਜੋਂ ਉਥੇ ਇੱਕ ਖਾਨਸਾਈ ਖੰਡੇ ਦਾ ਜਿਹੜਾ ਵਾ ਉਹ ਸਾਰਨ ਕੀਤਾ ਜਾ ਰਿਹਾ ਸੀ ਜਿਸ ਦੀ ਤਰਕੀਬਨ ਮੁਕੰਮਲਤਾ ਹੀ ਹੋ ਚੁੱਕੀ ਹੈ ਨੇੜੇ ਪਹੁੰਚ ਚੁੱਕੀ ਹੈ ਹੋ ਸਕਦਾ ਹੈ 5 ਸਤੰਬਰ ਵਾਲੇ ਦਿਨ ਪਤਾ ਵੀ ਲੱਗ ਰਿਹਾ ਵਾ ਡੀਸੀ ਸਾਹਿਬ ਜਿਹੜੇ ਸ਼੍ਰੀ ਰੋਪੜ ਸ਼੍ਰੀ ਆਨੰਦਪੁਰ ਸਾਹਿਬ ਉਹਨਾਂ ਮੀਟਿੰਗ ਵੀ ਕਰ ਲਈ ਆ ਕਿ 5 ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ ਸਾਡੀ ਕੌਮ ਦੇ ਇਤਿਹਾਸਕਾਰਾਂ ਖਾਸ ਕਰਕੇ ਸਰਦਾਰ ਨਰਿੰਦਰ ਸਿੰਘ ਜੀ ਆਰਪੀ ਸਰਦਾਰ ਜਸਵੰਤ ਸਿੰਘ ਜੀ ਭਪਿੰਦਰ ਸਿੰਘ ਜੀ ਮੱਟੂ ਪਾਸ਼ਾ ਵਿਭਾਗ ਤੋਂ ਰਿਟਾਇਰਡ ਹੋਏ ਨੇ ਬੂਟਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ ਸ਼ਮਸ਼ੀਰ ਸਿੰਘ ਅਸ਼ੋਕ ਉਹਨਾ ਵੀ ਉਹਨਾਂ ਨੇ ਕਿਤਾਬ ਲਿਖੀ ਹੋਰ ਭਾਈ ਬਲਦੇਵ ਸਿੰਘ ਜੀ ਛੜਕਨਾਮਾ ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾ ਸਾਹਿਬ ਜਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ ਸਾਰੇ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀ ਜੀਵਿਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ ਜਿਸ ਦੇ ਵਿੱਚ ਜਦੋਂ ਉਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ ਕਿਉਂਕਿ ਹੁਣ ਸਮਾਂ ਹੈ ਆਧੁਨਿਕ ਸਮਾਜਾ ਵਿੱਚ ਡਿਜੀਟਲ ਸਮਾਜਾ ਵਿੱਚ ਉਹ ਡਿਜੀਟਲ ਤੌਰ ਤੇ ਉਥੇ ਬਾਬਾ ਜੀ ਦਾ ਇਤਿਹਾਸ ਆਪਣਾ ਐਲ ਸਿਡੀਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ ਉਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ ਇਹ ਨਵੇਂ ਨਹੀਂ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕੌਰ ਦੀ ਗੜੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਆ ਬਾਬਾ ਜੀ ਦਾ ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਆ ਉਹ ਸਾਰਾ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈ ਪਰਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ ਉਹ ਸਾਰੇ ਲੈ ਕੇ ਉਹਦੇ ਵਿੱਚੋਂ ਇਤਿਹਾਸ ਲਿਆ ਜਾਵੇ ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜਨ ਤੇ ਉੱਥੇ ਕੋਈ ਖਾਮੀ ਨਾ ਹੋਵੇ ਜਿਹੜਾ ਦਰਸਤ ਇਤਿਹਾਸ ਉੱਥੇ ਲਿਖਿਆ ਜਾਵੇ ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅੱੱਦੀ ਗਈ ਸੀ ਬਾਬਾ ਜੀ ਜਿਵੇਂ ਤੁਸੀਂ ਦੱਸਿਆ ਸੀ ਬਹੁਤ ਸਾਰੇ ਵਿਦਵਾਨ ਇਸ ਕੌਮ ਦੇ ਵਿੱਚ ਹੋਏ ਨੇ ਪਰ ਅੱਜ ਦੀ ਸਰਕਾਰ ਦੀ ਗੱਲ ਕਰੀ ਤਾਂ ਸਰਕਾਰ ਦੇ ਵਿੱਚ ਬਹੁਤ ਸਾਰੇ ਮਿਨਿਸਟਰ ਜਿਹੜੇ ਨੇ ਇਸ ਭਾਈਚਾਰੇ ਨਾਲ ਸੰਬੰਧਿਤ ਨੇ ਹਾਲ ਤੱਕ ਜਿਹੜੇ ਨਰਮਦ ਸਿੰਘ ਚੀਮਾ ਉਹ ਵੀ ਨੇ ਰਮਨ ਸਿੰਘ ਏਟੀਓ ਨੇ ਸਾਡੇ ਥੋੜਾ ਬਰਸਤ ਮੈਂ ਲੈਣੇ ਅਨੇਕਾਂ ਜਿਹੜੇ ਉਹਦੇ ਆ ਇੰਟਰਨੈਸ਼ਨਲ ਕਾਰਪ ਦੇ ਵਿੱਚ ਰਮਾਇੰਤੀ ਕਰ ਰਹੇ ਨੇ ਲੱਗਦਾ ਨਹੀਂ ਤੁਹਾਡੇ ਤੋਂ ਇਲਾਵਾ ਨਸਕਾਰ ਸਾਰੀਆਂ ਕੰਨਿਆ ਪਿਆਰੀਆਂ ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ ਸਰਕਾਰ ਦੇ ਕੋਲ ਆਵਾਜ਼ ਚੁੱਕਣੀ ਚਾਹੀਦੀ ਹੈ ਵੇਖੋ ਜੇ ਅਸੀਂ ਤੇ ਹਰਸਾ ਵਾਲੀ ਜਦੋਂ ਕੌਮ ਗਰੀਬ ਸੇਖੜੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜਦੋਂ ਬਾਬਾ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਤੇ ਆਨੰਦਪੁਰ ਸਾਹਿਬ ਪਹੁੰਚਣ ਵਾਸਤੇ ਕੋਈ ਨਾ ਕੋਈ ਟਰਾਂਸਪੋਰਟ ਦੀ ਵਿਕਲਪ ਦੀ ਲੋੜ ਹੁੰਦੀ ਹੈ ਸਰਕਾਰਾਂ ਨੂੰ ਮੰਗ ਪੱਤਰ ਵੀ ਦੇ ਕੇ ਵੇਖੇ ਜੀ ਤੁਹਾਡੇ ਕੋਲ ਵੱਡੀ ਟਰਾਂਸਪੋਰਟ ਹੈ ਪੰਜਾਬ ਰੋਡਵੇਜ ਆ ਤੁਸੀਂ ਜਿੰਨੂੰ ਵੀ ਕੋ ਕਰ ਸਕਦੇ ਜੇ ਜਿਹੜੇ ਸਾਡੇ ਸਮਾਜ ਦੇ ਮੰਤਰੀ ਵੀ ਖਾਸ ਕਰਕੇ ਤੁਹਾਨੂੰ ਦੱਸ ਦਿਆਂ ਪੰਜਾਬ ਕੈਬਨਿਟ ਦੇ ਵਿੱਚ ਇੱਕੋ ਇੱਕ ਮੱਜਬੀ ਸ ਬਾਕੀ ਸਾਰੇ ਦੂਜੇ ਭਾਈ ਚਾਰਿਆਂ ਦੇ ਆ ਤੇ ਉਹਨਾਂ ਨੂੰ ਬੇਨਤੀਆਂ ਕਰ ਕਰ ਵੇਖੀਆਂ ਪਰ ਕੋਈ ਕਹਿ ਦੂਗਾ ਦੋ ਬੱਸਾਂ ਲੈ ਲਓ ਚਾਰ ਲੈ ਲਓ ਏਡੇ ਏਡੇ ਵੱਡੇ ਪੰਜਾਬ ਵਾਸਤੇ ਇਹ ਤੇ ਨਹੀਂ ਦਾ ਤੇ ਬਾਕੀ ਉਹਨਾਂ ਦੇ ਤਾਈਂ ਆਵਾਜ਼ ਪਹਚਾਈ ਵੀ ਜਾਂਦੀ ਰਹੀ ਆ ਤੇ ਹੁਣ ਵੀ ਵਿਚਾਰ ਰਹੇ ਆ ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਨੂੰ ਕੋਈ ਉਹ ਜਿਆ ਤਸੱਲੀ ਬਖਸ਼ੋਨਾ ਕੋਲੋਂ ਜਿਹੜਾ ਵਸਝਾ ਜਾਂ ਜਵਾਬ ਨਹੀਂ ਮਿਲਦਾ ਜਾਂ ਉਹ ਸਰਕਾਰ ਕੋਲ ਤਸੱਲੀ ਬਖਸ਼ ਤਰੀਕੇ ਨਾਲ ਜਿਹੜੀ ਆਵਾਜ਼ ਆ ਬਾਬਾ ਜੀ ਦੇ ਇਹ ਧਾਰਮਿਕ ਪ੍ਰੋਗਰਾਮ ਦੀ ਉਹ ਨਹੀਂ ਰੱਖ ਪਾ ਰਹੇ ਇਹ ਜਾਂ ਉਹਨਾਂ ਦੇ ਵਿੱਚ ਕਮੀ ਆ ਜਾਂ ਕੋਈ ਸਾਡੇ ਵਿੱਚ ਕਮੀ ਰਹਿ ਜਾਂਦੀ ਹੈ ਸਾਨੂੰ ਪਤਾ ਨਹੀਂ ਲੱਗ ਰਿਹਾ ਮੈਂ ਇੰਜੀਨੀਅਰ ਕੰਟਰਕਸ਼ਨ 6 ਗਿਰ ਪ੍ਰਦਾਨ ਅਧਿਕਾਰ ਸੰਘਰਸ਼ ਪਾਰਟੀ ਸਾਰੇ মিডিਆ ਭਰਾਵਾਂ ਨੂੰ ਔਰ ਮੇਰੇ ਨਾਲ ਜਿੰਨੀਆਂ ਵੀ ਸਮਾਜਿਕ ਧਾਰਮਿਕ ਸਤਕਾਰਯੋਗ ਬਾਬਾ ਜੀ ਔਰ ਜਿੰਨੀਆਂ ਹੋਰ ਜਥੇਬੰਦੀਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਲੰਬੇ ਸਮੇਂ ਤੋਂ ਬਾਬਾ ਜੀ ਵਨ ਸਿੰਘ ਜੀ ਦੇ ਜਨਮ ਦਿਨ ਦੀ 5 ਸਤੰਬਰ ਦੀ ਅਸੀਂ ਛੁੱਟੀ ਦੀ ਮੰਗ ਕਰਦੇ ਆ ਰਹੇ ਆ ਜਿੰਨੀਆਂ ਵੀ ਸਰਕਾਰਾਂ ਲੰਘੀਆਂ ਕਿਸੇ ਦੇ ਕਰਨਾਂ ਤੇ ਜੋ ਨਹੀਂ ਸਰਖੀ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ 5 ਸਤੰਬਰ ਨੂੰ ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਜਥੇਬੰਦੀਆਂ ਦੇ ਇੱਕ ਪਲੇਟਫਾਰਮ ਤੋਂ ਕਿ 5 ਸਤੰਬਰ ਨੂੰ ਜਿਹੜੀ ਆ ਆਗਸਟੜ ਛੁੱਟੀ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ ਤਾਂ ਕਿ ਸਾਨੂੰ ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਹਰ ਵਾਰੀ ਇਹ ਪ੍ਰੈਸ ਕਾਨਫਰੰਸਾਂ ਕਰਕੇ ਪ੍ਰੋਗਰਾਮ ਕਰਕੇ ਇਸ ਸਰਕਾਰ ਕੋ ਜਿਹੜੀ ਆ ਉਹ ਮੰਗ ਨਾ ਕਰਨੀ ਪਾਵੇ ਦੂਸਰਾ ਜਿਹੜਾ ਉਥੇ ਵਿਰਾਸਤੇ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਪੰਜ ਕਿੱਲਾਂ ਦੇ ਵਿੱਚ ਯਾਦਗਾਰ ਬਣਾਈ ਜਾ ਰਹੀ ਆ ਉਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਵੇਂ ਇਤਿਹਾਸ ਦੇ ਵਿੱਚ ਪਹਿਲਾਂ ਵਕ ਵਕ ਕੰਟਰੋਵਰਸੀ ਆ ਜਾਂਦੀਆਂ ਨੇ ਉਸ ਕੰਟਰੋਵਰਸੀ ਜਨੂੰ ਖਤਮ ਕਰਨ ਵਾਸਤੇ ਵਿਦਵਾਨਾਂ ਦੀ ਜਿਹੜੀ ਐ ਇੱਕ ਟੀਮ ਉਹ ਬਣਾ ਦਿੱਤੀ ਜਾਵੇ ਤਾਂ ਕਿ ਜੋ ਉਹ ਕਨਕਲੂਜਨ ਇਸ ਸਮਾਜ ਦੇ ਲੋਕ ਕੱਢਣ ਉਹ ਇਤਿਹਾਸ ਜੜਾਇਆ ਉਥੋਂ ਡਿਸਪਲੇ ਕੀਤਾ ਜਾਵੇ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆ ਉਹ ਕੰਟਰੋਵਰਸੀ ਕ੍ਰੀਏਟ ਨਾ ਹੋਵੇ ਜੀ ਬਾਬਾ ਜੀ ਦੀ ਕੁਰਬਾਨੀ ਨੂੰ ਵੇਚਦੇ ਦਸ਼ਮਪਿੱਤਰਾਂ ਦੇ ਰਿਲੇਟਿਵ ਗੁੱਪ ਦੇ ਬੇਟੇ ਕਿ ਕਿ ਵਰਤਿਆ ਸੀ ਕਿ ਬੱਧਾ ਸਰਕਾਰਾਂ ਉਹਨਾਂ ਦੀ ਕੁਰਬਾਨੀ ਦੀ ਅਣਦੇਖੀ ਕਰ ਰਹੀਆਂ ਦੇਖੋ ਸਰਕਾਰਾਂ ਸਰਕਾਰਾਂ ਪਲੱਸ ਐ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਬਜ ਲੋਕ ਕੈ ਸ੍ਰੋਮਣੀ ਕਮੇਟੀ ਆ ਸਾਨੂੰ ਪਤਾ ਸੀ 89 ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਤਾਂ ਉਦੋਂ ਸ੍ਰੋਮਣੀ ਕਮੇਟੀ ਦੇ ਵਿੱਚ ਇਹਨੂੰ ਅਣਜਾਣਿਆ ਤੌਰ ਤੇ ਗਿਣਿਆ ਗਿਆ ਸੀ ਅਸੀਂ ਉੱਥੇ ਮੈਂਬਰ ਰਣ ਦੇਣ ਵਾਸਤੇ ਗਏ ਸ੍ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਆ ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ 89 'ਚ ਉਹ ਕਹਿੰਦਾ ਕਿਹੜਾ ਬਾਬਾ ਜੀਵਨ ਸਿੰਘ ਸੋ ਹਰ ਤਰੀਕੇ ਨਾਲ ਪਛਾਹੇ ਉਹ ਧਾਰਮਿਕ ਔਰ ਲੋਕ ਨੇ ਚਾਹੇ ਰਾਜਨੀਤਿਕ ਲੋਕ ਨੇ ਉਹਨਾਂ ਇਸ ਸਿਸਟਮ ਨੂੰ ਬਾਬਾ ਸਾਹਿਬ ਦੇ ਬਾਬਾ ਜੀ ਦੇ ਨਾਮ ਨੂੰ ਇਗਨੋਰ ਕੀਤਾ ਜਦੋਂ ਉਹਨਾਂ ਦੇ ਵਾਰਸ ਤਕੜੇ ਹੋਏ ਜਦੋਂ ਉਹਨਾਂ ਦੇ ਵਾਰਸਾਂ ਨੇ ਜ਼ੋਰ ਪਾਉਣਾ ਸ਼ੁਰੂ ਕੀਤਾ ਉਦੋਂ ਹੁਣ ਸਰਕਾਰਾਂ ਨੂੰ ਵੀ ਉਹਨਾਂ ਦੀ ਵੀ ਨੀਂਦ ਖੁੱਲਣੀ ਸ਼ੁਰੂ ਹੋ ਗਈ ਤੇ ਧਾਰਮਿਕ ਅਦਾਰਿਆਂ ਦੀ ਨੀਂਦ ਵੀ ਖੁੱਲਣੀ ਸ਼ੁਰੂ ਹੋ ਗਈ ਇਹਰ ਥੋੜਾ ਥੋੜਾ ਜਿਹੜਾ ਆ ਇਤਿਹਾਸ ਭਾਈਚਾਰੇ ਦੇ ਰੂਪ ਪਹੁੰਚੇ ਹੈ ਚਾਹ ਐਮਐਲਏ ਬਣ ਕੇ ਮੰਤਰੀ ਬਣ ਕੇ ਲੱਗਦਾ ਕਿ ਉਹ ਵੀ ਮੁੱਢਾ ਚੱਕਰ ਚ ਕੌੜਿਆ ਨਹੀਂ ਹੋ ਪਾਇਆ ਜੋ ਪੂਰੀ ਜ਼ਮੀਨ ਦੀ ਸਰ ਉਹ ਕਾਹ ਨਹੀਂ ਚੱਕ ਸਕਦੇ ਦੇਖੋ ਇੱਕ ਤੇ ਗੱਲ ਆ ਕਿ ਬਾਬਾ ਜੀ ਜਿਵੇਂ ਦੱਸ ਰਿਹਾ ਸੀ ਕਿ ਇਹਨਾਂ ਦੀ ਆਬਾਦੀ ਦੇ ਰਹਾਜ ਨਾਲ ਨੁਮਾਇੰਦਗੀ ਬਹੁਤ ਘੱਟ ਹੁੰਦੀ ਆ ਰਾਜਨੀਤਿਕ ਤੌਰ ਤੇ ਤੇ ਜਿਹੜੇ ਵੀ ਲੋਕ ਜਾਂਦੇ ਨੇ ਮੈਨੂੰ ਕਹਿਣ ਚ ਕੋਈ ਹਰ ਜਣ ਨਹੀਂ ਕਿ ਉਹ ਆਜ਼ਾਦ ਵਿਚਾਰਧਾਰਾ ਦੇ ਨਹੀਂ ਹੁੰਦੇ ਸੁngੜੇ ਸੁngੜੇ ਰਹਿੰਦੇ ਨੇ ਸਰਕਾਰਾਂ ਦੇ ਵਿੱਚ ਮੈਂ ਜ਼ਿਕਰ ਕਰ ਦਿਆਂ ਕਿ ਸਾਡੇ 14% ਆਬਾਦੀ ਆ ਮਧਵੀ ਵਾਲਮੀਕੀ ਭਾਈਚਾਰੇ ਦੀ ਟੋਟਲ 32% ਦੇ ਵਿੱਚੋਂ ਰਵਿਦਾਸੀਆ ਭਾਈਚਾਰੇ ਦੀ 15% ਆਬਾਦੀ ਹੈ ਮੈਂ ਨਕੇੜ ਕੇ ਗੱਲ ਕਰ ਦਵਾਂ ਸਾਡੇ 14% ਆਬਾਦੀ ਵਾਲਿਆਂ ਦੇ 7 ਐਮਐਲਏ 34000 ਬਾ ਟੋਟਲ ਸਾਡੇ 10% ਆਬਾਦੀ ਜਿਨ੍ਹਾਂ ਦੀ ਉਹਨਾਂ ਦੇ 27 ਐਮਐਲਏ ਜਿਨ੍ਹਾਂ ਦੀ ਆਬਾਦੀ 14.5% ਉਹਨਾਂ ਦਾ ਮੰਤਰੀ 1 ਜਿਨ੍ਹਾਂ ਦੀ ਆਬਾਦੀ 10.5% ਉਹਨਾਂ ਦੇ ਮੰਤਰੀ 5 ਅਗਲੀ ਗੱਲ ਜਿਨ੍ਹਾਂ ਦੀ ਆਬਾਦੀ 14.5% ਬਟਾਲਾ ਤੋਂ ਲੈ ਕੇ ਅਮਰਸਰ ਤਰਨਤਾਰਨ ਅਬੂਰ ਫਾਜ਼ਲਕਾ ਅੱਗੇ ਆ ਜੇ ਉਹ ਗੰਗਾ ਨਗਰ ਜਲੌਰ ਦਿੱਲੀ ਤੱਕ ਮੱਜਮੀ ਬਾਲਮਕੀ ਬਹੁਤਾਤ ਬੈਲਟ ਆ ਔਰ ਆਮ ਆਦਮੀ ਪਾਰਟੀ ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ ਆਮ ਆਦਮੀ ਪਾਰਟੀ ਉਥੇ ਤਿਹਿਆਂ ਦੇ ਵਿੱਚੋਂ 16 ਜਿੱਤੀਆਂ ਮਾਲਵਾ ਦੇ ਵਿੱਚ 69 ਦੇ ਵਿੱਚੋਂ 64 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਜਿਤਾਉਣ ਵਾਲੇ ਕੌਣ ਬਹੁਤਾਤ ਮਜਬੀ왈 ਮਿੱਕੀ ਭਾਈਚਾਰਾ ਬਟ ਅਸੀਂ ਕਈ ਵਾਰ ਇਹਨਾਂ ਨੂੰ ਇਹ ਸਾਰੀ ਡਿਟੇਲ ਦੱਸੋ ਕੇ ਫੈਕਸ ਤੇ ਆ ਤੁਸੀਂ ਦੇਖ ਲਓ ਰਿਕਾਰਡ ਦੀ ਗੱਲ ਕਰ ਰਹੇ ਆਪਾਂ ਕਿਸੇ ਦੇ ਕੰਨਾਂ ਤੇ ਜੋ ਨਹੀਂ ਸਰਗੀ ਪਰ ਆਉਣ ਵਾਲੇ ਸਮੇਂ 'ਚ ਇਹ ਲੋਕ ਦੇਖਣਗੇ ਅਸੀਂ ਕਿ ਇਹਨੂੰ ਜਾਣਾ ਸਿੱਧੀ ਗੱਲ ਆ ਜੀ ਜੇ ਇਹਨਾਂ ਦੇ ਨਹੀਂ ਇਹ ਇਸ ਇਹਨੂੰ ਇਗਨੋਰ ਕਰਨਗੇ ਬਹੁਤ ਬਹੁ ਗਿਣਤੀ ਨੂੰ ਤੇ ਫਿਰ ਅਸੀਂ ਦੇਖਾਂਗੇ ਅਸੀਂ ਕਿ ਇਹਨੂੰ ਜਾਣਾ ਜੀ ਤੁਹਾਨੂੰ ਕੀ ਲੱਗਦਾ ਹੈ ਇਲਾ ਜਰੀਆ ਆ ਜਿਹੜੀ ਆਪਾਂ ਕੱਲ ਇੱਥੇ ਬੈਠ ਕੇ ਅੱਜ ਕਰ ਰਹੇ ਆ ਇਹਦੇ ਵਿੱਚ ਕੋਈ ਪਹਿਲੇ ਕੋਈ ਸੁਧਾਰ ਸੀਗਾ ਵਿਗਾੜ ਆਇਆ ਜਾਂ ਪਹਿਲੇ ਪਹਿਲੇ ਵੀ ਇੰਨਾ ਹੀ ਜਰੀਆ ਇਹ ਜੀ ਜਿਹੇ ਉਦਾਂ ਹੀ ਚੱਲ ਰਿਹਾ ਅੱਜ ਬਿਲਕੁਲ ਜੀ ਬਿਲਕੁਲ ਇਹ ਇਹ ਹੈ ਕਿ ਜਾਗਰਤੀ ਜ਼ਰੂਰ ਸਮਾਜ ਨੂੰ ਆਣੀ ਸ਼ੁਰੂ ਹੋਈ ਉਹ ਚੇਤਨ ਹੋਏ ਜੇ ਚੇਤਨ ਹੋਏ ਤਾਂ ਤੁਹਾਡੇ ਸਾਹਮਣੇ ਬੈਠੇ ਜੀ ਪ੍ਰੈਸ ਕਾਨਫਰੰਸ 'ਚ ਜੇ ਜਾਗਰਤੀ ਆਈ ਆ ਇੱਕ ਨਹੀਂ ਸਾਡੇ ਸੰਤ ਸਮਾਜ ਵੀ ਪਿਛਲੇ ਚੋਂ ਪੰਜਾਂ ਸਾਲਾਂ ਚੋਂ ਕਾਫੀ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲ ਰਿਹਾ ਆ ਧਾਰਮਿਕ ਪੋਲੀਟਿਕਲ ਜਥੇਬੰਦੀਆਂ ਸੀ ਇੱਕ ਪਲੇਟਫਾਰਮ ਤੇ ਸਾਰੇ ਅੱਜ ਆਏ ਆ ਇਹ ਜੇ ਸਰਕਾਰਾਂ ਜਾਂ ਜਿਹੜੇ ਧਾਰਮਿਕ ادارے ਆ ਸ਼੍ਰੋਮਣੀ ਕਮੇਟੀ ਵਗੈਰਾ ਉਹ ਨਹੀਂ ਇਹਨੂੰ ਵੋਟੇਜ ਦੇ ਰਿਹਾ ਤਾਂ ਸਾਨੂੰ ਕਰਨਾ ਪੈ ਰਿਹਾ ਜੀ